ਕੀਤਾ, ਤੁਹਾਡੇ ਕਿਸੇ ਦੇ ਖਾਤੇ 'ਚ ਹਜ਼ਾਰ ਰੁਪਇਆ ਨਹੀਂ ਆਇਆ। ਤੁਸੀਂ ਇਹਨਾਂ ਨੂੰ ਜਿਤਾ ਸਕਦੇ ਹੋ, ਗੱਦੀ ਉੱਪਰ ਬਿਠਾ ਸਕਦੇ ਹੋ, ਪਰ ਬੈਠਣ ਤੋਂ ਬਾਅਦ ਇਹ ਤੁਹਾਡੇ ਨਹੀਂ ਰਹਿੰਦੇ। ਰਾਜ ਲੁਟੇਰਿਆਂ ਦਾ ਹਾਕਮ ਇੱਕ ਹਾਕਮ ਇੱਕ ਅੰਦਰ ਇੱਕ ਜਾਂਦਾ ਹੈ। ਇਸ ਲਈ ਇਹ ਵਾਅਦੇ ਕਰਦੇ ਕੱਚੇ ਮਹਿਬੂਬ ਵਾਂਗ ਆਪੇ ਟੁੱਟ ਜਾਂਦੇ ਤੇ ਆਪੇ ਝੜ ਜਾਂਦੇ ਨੇ। ਇਹ ਜਿਹੜਾ ਦਾ ਇਤਿਹਾਸ ਹੈ ਲੁਟੇਰਿਆਂ ਦਾ। ਜਿਹੜਾ ਭਗਵੰਤ ਮਾਨ ਭ੍ਰਿਸ਼ਟਾਚਾਰ ਦੀ ਗੱਲ ਕਰਦਾ ਸੀ, ਅੱਜ ਭ੍ਰਿਸ਼ਟਾਚਾਰ ਦੇ ਵਿੱਚ ਆਪ ਇਹ ਧੱਸੇ ਹੋਏ ਲੋਕ ਨੇ। ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਇਸ ਸਟੇਜ ਤੋਂ ਕਿ ਹਾਕਮੋ, ਤੁਸੀਂ ਇਤਿਹਾਸ ਨੂੰ ਭੁੱਲ ਗਏ ਹੋ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਿਹੜੇ ਲੁਟੇਰੇ ਨੇ, ਮੰਨੂ ਵਰਗੇ ਨੇ, ਸਰਹੰਦ ਦੇ ਵਜ਼ੀਰ ਖਾਨ ਵਰਗੇ ਨੇ, ਉਹਨਾਂ ਦੀ ਥਾਂ ਰੱਦੀ ਟੋਕਰੀ ਵਿੱਚ ਉਹ ਸਾਬਤ ਹੋਈ ਸੀ। ਤੁਸੀਂ ਵੀ ਬਨਵੀ ਲੋਕ ਹੂੰਝ ਕੇ ਰੱਦੀ ਟੋਕਰੀ ਸੁੱਟਣਗੇ। ਇਸ ਕਰਕੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ। ਹਰ ਜਾਬਰ ਦੀ ਇਹੋ ਕਹਾਣੀ ਕਿ ਤੁਰਨਾ ਜ਼ਬਰ ਤੇ ਮੂੰਹ ਦੀ ਖਾਣੀ, ਇਹ ਵੀ ਮੂੰਹ ਦੀ ਖਾਣਗੇ। ਇਹ ਸਾਡਾ ਵਾਅਦਾ ਹੈ। ਜਦੋਂ ਤੱਕ ਸਾਡੇ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਨੂੰ ਗੁੰਡੇ ਬਣਾ ਕੇ ਪੇਸ਼ ਕੀਤਾ, ਉਹ ਗੁੰਡੇ ਨਹੀਂ, ਅਸੀਂ ਸਲਾਮ ਕਰਦੇ ਹਾਂ ਉਹਨਾਂ ਨੇ ਆਪਣੇ ਹਿਫਾਜ਼ਤ ਵਾਸਤੇ ਜੋ ਕੀਤਾ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਕੀ ਕਰੇ ਬੰਦਾ, ਕਹਿੰਦੇ ਮਰਦਾ ਕੀ ਨਹੀਂ ਕਰਦਾ, ਅੱਖ 'ਚ ਪੈ ਗਿਆ। ਗੋਲੀਆਂ ਚੱਲ ਰਹੀਆਂ ਨੇ, ਵੀਡੀਓ ਦਿਖ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਤੇ ਕਹਿੰਦੇ ਪੁਲਿਸ ਸ਼ਰੇਆਮ ਉਹਦੇ ਹੱਥ ਭੁਗਤ ਰਹੀ ਆ ਕੜਾਮ ਚੌਧਰੀਆਂ ਦੇ। ਅਸੀਂ ਤਾਂ ਹੀ ਨਾਰਾ ਲਾਉਂਦੇ ਆ, ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਸਟੇਜ ਤੋਂ, ਜਦੋਂ ਤੱਕ ਸਾਡੇ ਸਾਥੀ ਰਿਹਾ ਨਹੀਂ ਹੋ ਜਾਂਦੇ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਜੋ ਐਕਸ਼ਨ ਕਮੇਟੀ ਦੀ ਮੰਗਾਂ ਨੇ ਪੂਰੀਆਂ ਨਹੀਂ ਹੋ ਜਾਂਦੀਆਂ, ਜਦੋਂ ਤੱਕ ਗਮਧੂਰ ਦੇ ਉੱਪਰ ਜਿਹੜਾ ਪਰਚਾ ਦਰਜ ਬੰਦ ਹੋ ਗਿਆ ਸਲਾਖਾਂ ਪਿੱਛੇ ਨਹੀਂ ਚਲਾ ਜਾਂਦਾ, ਜਦੋਂ ਤੱਕ ਹੈਕੜਬਾਜ਼ ਐਸਐਚਓ ਦੀ ਧੌਣ ਚੋਂ ਕਿੱਲਾ ਕੱਢਿਆ ਕੱਢਿਆ ਨਹੀਂ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਤੇ ਜਿਹੜਾ ਮੁਆਵਜ਼ਾ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਜਦੋਂ ਤੱਕ ਨਹੀਂ ਮਿਲਦਾ, ਇਹ ਸੰਘਰਸ਼ ਜਾਰੀ ਰਹੇਗਾ। ਇਹ ਸੰਘਰਸ਼ ਅਮਰ ਵੇਲ ਵਾਂਗ ਹੋਰ ਫੈਲੇਗਾ। ਹਮੇਸ਼ਾ ਜਿਹੜੀ ਜਿੱਤ ਹੈ ਲੜਦੇ ਲੋਕਾਂ ਦੀ ਹੁੰਦੀ ਹੈ। ਜ਼ਬਰ ਬੇਸ਼ੱਕ ਹੋਇਆ, ਪਰ ਜ਼ਬਰ ਦਾ ਜਿਹੜਾ ਆਪਾਂ ਮੁਕਾਬਲਾ ਕਰਦੇ ਹੋਏ ਇਹ ਸਰਕਾਰਾਂ ਦੀ ਧੌਣ ਚੋਂ ਕਿੱਲਾ ਬਾਹਰ ਕੱਢਣਾ ਹੈ। ਇਹਨਾਂ ਗੱਲਾਂ ਨੂੰ ਵਿਸ਼ਵਾਸ ਦਿਵਾਉਣਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਤੁਹਾਡੇ ਨਾਲ ਹਰ ਥਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਲੋੜ ਇਸ ਗੱਲ ਦੀ ਹੈ ਕਿ ਆਓ ਪੰਜਾਬ ਅੰਦਰ ਦੱਸ ਦਈਏ ਕਿ ਜਿਹੜੇ ਪੰਜਾਬ ਦੇ ਮਜ਼ਦੂਰ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਇਹ ਕਦੀ ਝੁਕਣਾ ਨਹੀਂ ਜਾਣਦੇ, ਨਾ ਝੁਕਣਗੇ, ਨਾ ਝੁਕ ਸਕਦੇ ਨੇ। ਇਹ ਇੱਕ ਤਗੜੀ ਲਹਿਰ ਖੜੀ ਕਰਕੇ ਆਉਣ ਵਾਲੇ ਸਮੇਂ ਦੱਸਣਗੇ ਕਿ ਪੰਜਾਬ ਦੇ ਲੋਕ ਕਿਵੇਂ ਆਪਣੇ ਹੱਕ ਲੈਂਦੇ ਨੇ। ਇਹਨਾਂ ਗੱਲਾਂ ਨਾਲ ਆਪਣੀ ਗੱਲ ਖਤਮ ਕਰਦਾ। ਜੈ ਜਨਤਾ, ਜਿੱਤ ਹਮੇਸ਼ਾ ਲੜਨ ਲੋਕਾਂ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਤਾਂ ਇੱਕ ਤਾਂ ਬੇਨਤੀ ਇਹ ਹੈਗੀ ਹੈ ਕਿ ਜਿਹੜੇ ਜੇ ਕਿਸੇ ਸਾਥੀ ਨੇ ਬੋਲਣਾ ਹੈ ਤਾਂ ਸਾਡੇ ਕਮੇਟੀ ਦੇ ਜਿਹੜੇ ਕਨਵੀਨਰ ਨੇ ਗੁਰਤੇਜ ਸਿੰਘ ਔਰ ਆਪਣੇ ਉਧਰ ਹੋਰ ਸਾਥੀ ਹੈ ਜਿਹੜੇ ਉਹ।
ਚੇਅਰਮੈਨ ਐਸਸੀ ਫਰੰਟ ਪੰਜਾਬ ਅਮਰੀਕ ਸਿੰਘ, ਪ੍ਰਧਾਨ ਐਸਸੀ ਫਰੰਟ ਸ਼ਿਵ ਧਾਲੀਵਾਲ, ਸੀਨੀਅਰ ਮੀਤ ਪ੍ਰਧਾਨ ਐਸਸੀ ਫਰੰਟ, ਇਹ ਵੀ ਸਾਥੀਆਂ ਸਮੇਤ ਆ ਜਿਹੜੇ ਉਹ ਪਹੁੰਚੇ ਹੈਗੇ ਆ। ਹੁਣ ਮੈਂ ਬੇਨਤੀ ਕਰੂੰਗਾ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਪੰਜਾਬ ਦੇ ਸੂਬਾ ਆਗੂ ਸਾਥੀ ਕੁਲਵੰਤ ਸਿੰਘ ਸੇਲਵਰਾ ਜੀ, ਉਸ ਤੋਂ ਅੱਗੇ ਕਿਰਤੀ ਕਿਸਾਨ।